ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। ਇੱਕ ਸਟੱਡੀ ਦੇ ਵਿੱਚ ਸਾਹਮਣੇ ਆਇਆ ਕਿ Newzealand ਦੇ ਅੱਧੇ ਰੀਟੇਲ ਸਟੋਰਾਂ ਦੇ ਵਿੱਚ ਵੇਪ ਵੇਚਣ ਸਮੇਂ ID ਦੇਖੀ ਨਹੀਂ ਜਾਂਦੀ। ਇਹ ਸਟੱਡੀ 77 ਸਟੋਰਾਂ ਦੇ ਵਿੱਚ ਕੀਤੀ ਗਈ, ਜਿਸ ਦੇ ਵਿੱਚ ਵੈਲਿੰਗਟਨ, ਪੋਰੇਰੂਆ, ਲੋਅਰ ਹੱਟ ਤੇ ਅਪਰ ਹੱਟ ਸ਼ਾਮਲ ਨੇ। ਇਸ ਸਟੱਡੀ ਦੇ ਵਿੱਚ ਸ਼ਾਮਲ ਇੱਕ 20 ਸਾਲਾ ਵਿਅਕਤੀ ਦੇ ਵੱਲੋਂ ਇੱਕ ਸਟੋਰ ਤੇ ਜਾ ਕੇ ਵੇਪ ਮੰਗੀ ਗਈ, ਜਿੱਥੇ ਇੱਕ ਵਿਅਕਤੀ ਦੇ ਵੱਲੋਂ ID ਬਾਰੇ ਪੁੱਛਿਆ ਗਿਆ, ਹਾਲਾਂਕਿ ਦੂਜੇ ਵੱਲੋਂ ਉਸ ਨੂੰ ਵੇਪ ਦੇ ਦਿੱਤੀ ਗਈ। ਉੱਥੇ ਹੀ ਇਸ ਸਟੱਡੀ ਦੇ ਵਿੱਚ ਸ਼ਾਮਲ ਵਿਅਕਤੀ ਦੇ ਵੱਲੋਂ ਦੱਸਿਆ ਗਿਆ ਕਿ ਸਿਰਫ ਇੱਕ ਸਟੋਰ ਵੱਲੋਂ ਉਸ ਕੋਲੋਂ ID ਮੰਗੀ ਗਈ ਤੇ ਦੇਖੀ ਗਈ। ਇੱਥੇ ਵੀ ਸਾਹਮਣੇ ਆਇਆ ਕਿ ਬਹੁਤ ਸਾਰੇ ਸਟੋਰ ਡਿਸਪੋਜ਼ੇਬਲ ਵੇਪ ਵੀ ਵੇਚ ਰਹੇ ਸਨ, ਜੋ ਕਿ ਬੀਤੇ ਸਾਲ ਬੈਨ ਕਰ ਦਿੱਤੀਆਂ ਗਈਆਂ ਸਨ। ਇੱਥੇ ਸਾਹਮਣੇ ਆਇਆ ਕਿ ਇਹਨਾਂ ਸਟੋਰਾਂ ਦੇ ਉੱਤੇ ਪੁਰਾਣੇ ਪਏ ਸਟਾਕ ਨੂੰ ਡਿਸਕਾਊਂਟ ਦੇ ਉੱਤੇ ਵੇਚਿਆ ਜਾ ਰਿਹਾ ਹੈ। ਉਧਰ ਮਿਨਿਸਟਰ ਆਫ ਹੈਲਥ ਦੇ ਮੁਤਾਬਿਕ 2019 ਤੋਂ 2023 ਤੱਕ ਵੇਪ ਵਰਤਣ ਵਾਲਿਆਂ ਦੇ ਵਿੱਚ 15% ਦਾ ਵਾਧਾ ਦੇਖਿਆ ਗਿਆ, ਜੋ ਪਹਿਲਾਂ 2% ਸੀ ਤੇ ਇਹ 15 ਸਾਲ ਤੋਂ 17 ਸਾਲ ਦਿਆਂ ਦੇ ਵਿਚਕਾਰ ਹੈ। ਮਿਨਿਸਟਰ ਆਫ ਹੈਲਥ ਦੇ ਮੁਤਾਬਿਕ ਵੇਪ ਦੇ ਵਿੱਚ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਨਿਕੋਟੀਨ ਹੁੰਦਾ ਹੈ, ਜੋ ਕਿ ਲੋਕਾਂ ਨੂੰ ਐਡਿਕਟਡ ਬਣਾ ਦਿੰਦਾ ਤੇ ਅੱਜ ਕੱਲ ਸਕੂਲਾਂ ਦੇ ਬੱਚੇ ਵੀ ਵੇਪ ਦਾ ਇਸਤੇਮਾਲ ਕਰ ਰਹੇ ਨੇ ਤੇ ਸਟੋਰਾਂ ਦੇ ਵਿੱਚ ਵੇਪ ਬਿਨਾਂ ID ਦੇਖਣ ਤੇ ਵੇਚਿਆ ਜਾ ਰਿਹਾ ਹੈ, ਜੋ ਕਿ ਕਾਫੀ ਖਤਰਨਾਕ ਹੈ ਤੇ ਇਸ ਨੂੰ ਖਤਮ ਕਰਨ ਦੇ ਲਈ ਸਖਤ ਪਾਲਿਸੀਜ਼ ਦੇ ਨਾਲ ਨਾਲ ਇਹਨਾਂ ਦੇ ਉੱਤੇ ਅਮਲ ਕਰਨਾ ਵੀ ਸਖਤੀ ਦੇ ਨਾਲ ਲਾਜ਼ਮੀ ਹੋਣਾ ਚਾਹੀਦਾ ਹੈ।